ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਸਭ ਠੀਕ ਠਾਕ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵੇਖ ਗਿਆ ਜੀ।
ਤੇ ਅੱਜ ਫਿਰ ਚਾਰ ਆ ਹੁਣ?
ਚਾਰ ਹੀ ਹੈ ਤੇ ਛੇ ਹੀ, ਦੋ ਵੇਚੀਆਂ ਜੀ।
ਦੋ ਆਉਣ ਤੋਂ ਪਹਿਲਾਂ ਵਿਕ ਗਈਆਂ ਹਨਾ?
ਹਾਂਜੀ, ਵੇਚੀਆਂ ਜੀ, ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
97818 97029।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਇੱਥੋਂ ਹੀ ਆਪਾਂ ਕਰ ਲਈਏ। ਕਿੰਨਾ ਕੁ ਚਿਰ ਹੋ ਗਿਆ ਹੋਵੇ ਇਹਨੂੰ ਸੂਈ ਨੂੰ?
ਇਹਨੂੰ ਹਫ਼ਤਾ ਕੁ ਹੋ ਗਿਆ ਜੀ।
ਹਫਤਾ ਹੋ ਗਿਆ ਜਿਹੜਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ?
ਬੱਚੇ ਦਾ ਪਾ ਕੇ 10 ਕਿਲੋ ਜੀ।
ਹੈਗਾ 10 ਕਿਲੋ ਦੁੱਧ?
10 ਕਿਲੋ ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਕਰੇ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮੂੰਹ ਚਾਰ ਦੰਦ ਜੀ।
ਅੱਛਾ, ਸੂਆ ਪਹਿਲਾ ਹੀ ਆ।
ਹਾਂਜੀ, ਪਹਿਲਾਂ
ਠੀਕ ਹੈ ਜੀ।
ਬਾਹਰ ਕਰਕੇ ਦਿਖਾ ਦਈਏ।
ਦੰਦ ਵੀ ਇਹਦੇ ਦਿਖਾ ਹੀ ਦਿਓ ਇੱਕ ਵਾਰੀ।
ਦਿਖਾ ਦੇ ਫੜ ਕੇ ਲਾ ਕੇ।
ਆਹ ਦੇਖ ਸਕਦੇ ਹੈਗੇ ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ ਜੀ। ਬਾਕੀ ਜੇ ਟਾਈਮ ਦੁਪਹਿਰ ਦਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਆਹ ਦੇਖ ਸਕਦੇ ਜੀ। ਤੇ ਥਣ ਵੀ ਦੇ ਕੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਪਹਿਲਾਂ, ਫੇਰ ਹੀ ਮੁੱਲ ਦੱਸਦੇ ਆ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ। ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਦੇ ਦਈਏ 35 ਦੀ ਜੀ।
35,000 ਦੀ। ਕਰ ਦਈਏ ਵਿੱਚ ਮਾਣ ਤਾਨ?
ਕਰ ਦੋ ਜਿੰਨਾ ਕਰਨਾ ਜੀ।
ਪੂਰੇ 32 ਦੀ।
ਦੇ ਦਾਂਗੇ 32 ਦੀ ਦੇ ਦਾਂਗੇ।
ਠੀਕ ਹੈ ਜੀ।
ਕੋਈ ਨਹੀਂ, ਵੀਰ ਭਰਾ ਫੋਨ ਲਾਵੇ ਕੋਈ, ਹੋਰ ਮਾਨ ਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਵੀ ਤਾਜੀ ਸੂਈ ਹੈ ਤੇ ਮਗਰ ਵੱਛੀ ਹੈ ਜਿਹੜੀ।
ਹਾਂਜੀ, ਇਹਦੇ ਮਗਰ ਵੱਛੀ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਜੀ।
ਪੰਜਵਾਂ ਕੁ ਦਿਨ ਆ।
ਹਾਂਜੀ ਹਾਂਜੀ।
ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋ ਵੀਰ ਜੀ ਬੱਚੇ ਦਾ ਪਾ ਕੇ 11 ਕਿਲੋ ਹੋਊਗਾ ਜੀ।
ਤਿਆਰ ਜਿਹੜਾ ਵਾ।
ਦੁੱਧ ਲਾ ਲਓ, ਬੌਲਾ ਲਾ ਲਓ, ਅੱਜ ਪੰਜਵੇਂ ਦਿਨ ਦੀ ਸੂਈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਘਰ ਵਾਲੇ ਆਂਦੇ ਅਰਕਾ ਤੀਸਰਾ ਸੂਆ ਸੂਈ ਜੇ, ਤੇ ਘਰ ਵਾਲੇ ਆਂਦੇ ਪਹਿਲੇ ਸੂਏ ਤੇ ਅਸੀਂ 12 ਕਿਲੋ ਚੋਂਦੇ ਰਹੇ ਤੇ ਦੂਸਰੇ ਸੂਏ 15 ਕਿਲੋ।
ਹਾਂਜੀ। ਅੱਛਾ।
ਤੇ ਚਲੋ ਵੇਖੋ ਜੀ, ਵਧੂਗੀ, ਉਸ ਤਰ੍ਹਾਂ ਕੱਦ ਵਜਨ ਵਾਲੀ ਆ, ਨਹੀਂ ਤੇ 15 ਤੇ 14 15 ਤੇ ਚਵਾਊਗੀ ਨਾ।
ਠੀਕ ਆ। ਤੋਰ ਦੋ ਫਿਰ ਇਹਨਾਂ ਨੂੰ।
ਫੜੋ।
ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰੂਗੀ।
ਬਾਕੀ ਹਰ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ ਕਿ ਆਪਣੀਆਂ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਫੇਰ ਆਪਣਾ ਪਸ਼ੂ ਖੜੋ। ਕਿਤੇ ਵੀ ਲੈਣਾ ਵਾ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ ਜੀ। ਪੈਸੇ ਤੁਸੀਂ ਖਰਚਣੇ ਆ, ਫਰਜ਼ ਤੁਹਾਡਾ ਬਣਦਾ ਆਪਣੀ ਤਸੱਲੀ ਕਰਕੇ ਖੜਨ ਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਇੱਕ ਬੇਨਤੀ ਜੇ, ਪਰਲਾ ਥਣ ਹੈ ਜਿਹੜਾ ਮਗਰਲਾ, ਉਹ ਅੱਧਾ ਜੀ।
ਹਾਂਜੀ। ਅੱਛਾ, ਅੱਧਾ ਥਣ ਆ।
ਘਰ ਵਾਲੇ ਆਂਦੇ ਵੀ ਅਸੀਂ ਪਹਿਲੇ ਸੂਏ ਤੋਂ ਅੱਧਾ ਹੀ ਚੋਂਦੇ ਰਹੇ ਹਾਂ।
ਅੱਛਾ।
ਹਾਂਜੀ, ਐਰਕਾ ਤੀਜਾ ਸੂਆ ਸੂਈ ਜੇ।
ਠੀਕ ਠੀਕ ਆ।
ਕਿਉਂ ਪਹਿਲਾਂ ਗੱਲ ਦੱਸੀ ਚੰਗੀ ਹੁੰਦੀ ਹੈ।
ਆ ਨਹੀਂ, ਦੱਸਣਾ ਚਾਹੀਦਾ ਵਾ ਇਹੋ ਜਿਹੀਆਂ ਗੱਲਾਂ ਸਾਰੀਆਂ।
ਹਾਂਜੀ ਹਾਂਜੀ, ਉਹ ਅੱਧਾ ਥਣ ਜੋ ਆਂਦੇ ਪਹਿਲੇ ਸੂਏ ਤੋਂ ਅੱਧਾ ਹੁੰਦਾ ਰਿਹਾ ਜੀ।
ਠੀਕ ਆ।
ਇਹ ਨਹੀਂ ਕੋਈ ਫਾਲਟ ਫੁਲਟ ਪਿਆ, ਆਂਦੇ ਅੱਧਾ ਹੀ ਚੋਂਦੇ ਰਹੇ ਅਸੀਂ।
ਤੇ ਮੁੱਲ ਫਿਰ
ਮੁੱਲ ਵੇਖ ਲਓ ਕਿੰਨੇ ਦੇ ਦਈਏ।
ਆਪ ਹੀ ਕਰ ਦਿਓ ਜਾਇਜ਼ ਜੀ।
ਇਹ ਵੀ 35 ਦੀ
ਫਿਰ ਬਰਾਬਰ ਹੀ ਕਰ ਦਈਏ ਕਿ ਦੋਵੇਂ, ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ।
ਕਰ ਦੋ, ਬਰਾਬਰ ਹੀ ਕਰ ਦੋ ਜੀ। ਭਾਵੇਂ ਆਹੋ, ਕੋਈ ਨਹੀਂ, ਜੇ ਕੋਈ ਜੋੜਾ ਹੀ ਖੜੂ ਹੋਰ ਮਾਨ ਤਾਨ ਕਰ ਦਾਂਗੇ।
32 32, ਠੀਕ ਆ, 32 32 ਦੇ ਹਿਸਾਬ ਨਾਲ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ,
ਹੁਣ ਇੱਕ ਤੁਹਾਨੂੰ ਹੋਰ ਜਰਸੀ ਦਿਖਾਉਣੀ ਹੈ, ਕਾਫੀ ਪਿਆਰੀ ਜੀ ਆਏਗੀ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਘਰ ਵਾਲੇ ਆਂਦੇ 15-16 ਕਿਲੋ ਚੋਂਦੇ ਰਹੇ ਆ।
ਗੱਭਣ ਹੈ ਵੀ ਹਨਾ?
ਹਾਂਜੀ, ਗੱਭਣ ਆ ਜੀ।
ਠੀਕ ਆ, ਤੋਰ ਦਈਏ ਫਿਰ ਇਹਨੂੰ।
ਹਾਂਜੀ,
ਸੂਆ ਕਿੰਨਵਾਂ ਸੂਣਾ ਇਹਨੇ?
ਐਰਕਾ ਦੂਸਰਾ ਜੀ।
ਠੀਕ ਆ,
ਹਾਂਜੀ,
ਤੇ ਕੋਈ ਹਫਤੇ ਦੇ ਲਾਗੇ ਬੰਨੇ ਟਾਈਮ ਅਜੇ ਲੈ ਜਾਓ।
ਆਹ ਹਫਤਾ ਲੈ ਜੂਗੀ ਜੀ। ਜਾਂ ਤਰਫਾ
ਤੇ ਇਹਦਾ ਫਿਰ ਮੁੱਲ,
ਬਾਕੀ ਠੰਡੀ ਠੁੰਡੀ ਬੜੀ ਆ, ਵੇਖੋ ਜੀ, ਠੰਡੀ ਠੁੰਡੀ ਬੜੀ ਹੈ।
ਇਹਦਾ ਕਿੰਨਾ ਮੁੱਲ ਰੱਖ ਦਈਏ?
ਇਹਦਾ 45 ਕਰ ਲਈਏ ਜੀ।
45,000।
ਹਾਂਜੀ,
ਤੇ ਵਿੱਚੋਂ ਕਰ ਦਈਏ ਕਿ ਮਾਨਤਨ
ਕਰ ਦੋ ਜਿੰਨਾ ਕਰਨਾ ਤੁਸੀਂ, ਜਿੰਨਾ ਕਰਨਾ ਕਰ।
ਕਿੰਨਾ ਕਰ ਦਈਏ? 2000 ਛੱਡ ਦਈਏ।
ਪੂਰੇ ਵੀਰ ਜੀ 40,000 ਦੀ ਦੇਵਾਂਗੇ, 40,000 ਦੀ ਦੇਵਾਂਗੇ।
ਅੱਛਾ, ਪੂਰੇ 40 ਦੀ।
ਅਜੇ ਹਫਤਾ ਖੰਡ ਕੱਚੀ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਕੱਦ ਵਜਨ ਵਾਲੀ ਪਿਓਰ ਜਰਸੀ।
ਬਾਕੀ ਇਹ ਆ ਵੀ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ। ਤੇ ਹੁਣ ਇੱਕ ਆ ਵੀ ਗੱਭਣ ਆ, ਇਹਦਾ ਸੂਆ, ਤੇ ਇਹ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ ਹਾਂਜੀ, ਇਹਦਾ ਪਹਿਲਾ ਸੂਆ ਜੀ, ਇਹ 6ਵਾਂ ਮਹੀਨਾ ਜਾਣ ਡਿਆ ਜੀ ਇਹਨੂੰ।
ਅੱਛਾ, ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ,
ਛੇਵਾਂ ਮਹੀਨਾ ਜਿਹੜਾ ਕਹਿੰਦੇ ਕਿ ਇਹਨੂੰ ਲੱਗਾ ਆ, ਸਾਂਭਣੀ ਪੈਣੀ ਆ ਜੇ ਜਿਹੜੀ ਕਿਸੇ ਵੀ ਜਿਹੜਾ ਵੀ ਖੜੂਗਾ। ਚਲੋ ਅੱਜ ਲੈ ਆਇਓ ਜੀ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 25 ਦੀ।
ਕਰ ਦਈਏ ਕੋ ਮਾਨਤਾਨ ਸਾਹਮਣੇ ਤੋਂ।
ਕਰ ਦੋ ਜਿੰਨਾ ਕਰਨਾ ਤੁਸੀਂ ਕਰ ਲਓ।
22 ਦੀ ਦੇ ਦਈਏ।
ਦੇ ਦਾਂਗੇ, 22 ਦੀ ਦੇ ਦਾਂਗੇ।
ਠੀਕ ਹੈ। ਤੇ ਚਲੋ ਬਾਕੀ ਕੋਈ ਇਹ ਆ ਵੀ ਸੂਈਆਂ ਦੋ ਟਾਈਮ ਚੋ ਕੇ ਲੈ ਜੇ। ਤੇ
ਹਾਂਜੀ, ਆ ਜਿਹੜੀਆਂ ਸੂਈਆਂ ਇਹ ਗੱਭਣ ਆਪਣੀਆਂ ਪਾਸ ਕਰਕੇ ਕੱਢਣ, ਸੂਈਆਂ ਭਾਵੇਂ ਚਾਰ ਡੰਗ ਚੋ ਕੇ ਕੱਢਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਆਪਣੀ ਤਸੱਲੀ ਕਰਕੇ ਕੱਢਣ।
ਤੇ ਬਾਕੀ ਕੋਈ ਵੀਰ ਆਪਣੀ ਇੱਥੇ ਆਵੇ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।